ਇਸ ਸਾਲ ਦਾ ਪੰਜਾਬ ਦਾ ਬਜਟ ਅੱਜ ਪੰਜਾਬ ਦੀ ਇਸ ਪਵਿੱਤਰ ਵਿਧਾਨ ਸਭਾ ਦੇ ਅੰਦਰ ਪੇਸ਼ ਹੋਇਆਗਾ। ਤੀਜਾ ਬਜਟ ਦੋ ਲੱਖ, ਜਿਸ ਤਰ੍ਹਾਂ ਪਹਿਲਾਂ ਮੈਂ ਵਿਧਾਨ ਸਭਾ 'ਚ ਦੱਸਿਆ, ਦੋ ਲੱਖ ਚਾਰ ਹਜ਼ਾਰ ਨੌ ਸੌ ਅਠਾਰਾਂ ਕਰੋੜ ਰੁਪਏ ਦਾ ਸੀ ਪੰਜਾਬ ਦੀ ਵਿਧਾਨ ਸਭਾ 'ਚ ਤਜਵੀਜ਼ ਕੀਤਾ, ਜਿਹਦੇ ਵਿੱਚ ਮਾਲੀਆ ਘਾਟਾ ਅਤੇ ਵਿੱਤੀ ਘਾਟਾ ਕ੍ਰਮਵਾਰ ਦੋ ਪੁਆਇੰਟ ਸਤੱਤਰ ਫੀਸਦੀ ਅਤੇ ਤਿੰਨ ਪੁਆਇੰਟ ਅੱਸੀ ਫੀਸਦੀ ਜਿਹੜੇ ਅਸੀਂ ਉਹ ਟੀਚੇ ਰੱਖੇ ਨੇ, ਅਨੁਮਾਨ ਲਾਏ ਨੇਗੇ। ਜਦ ਕਿ ਪਿਛਲੇ ਸਾਲ ਇਹੀ ਸੇਮ, ਜਿਵੇਂ ਮਾਲੀਆ ਘਾਟੇ ਦੀ ਗੱਲ ਕਰਾਂ, ਤਿੰਨ ਪੁਆਇੰਟ ਤੇਰਾਂ ਸੀ, ਜਿਹੜਾ ਕਿ ਹੁਣ ਦੋ ਸਤੱਤਰ ਹੋ ਗਿਆ। ਇਸੇ ਤਰ੍ਹਾਂ ਵਿੱਤੀ ਘਾਟਾ ਚਾਰ ਪੁਆਇੰਟ ਬਾਰਾਂ ਸੀ, ਜਿਹੜਾ ਕਿ ਅਸੀਂ ਹੁਣ ਤਿੰਨ ਪੁਆਇੰਟ ਅੱਸੀ ਫੀਸਦੀ ਜਿਹੜਾ ਉਹ ਨੋਟ ਕੀਤਾ ਗਿਆ। ਸੋ ਮੈਂ ਸਮਝਦਾ ਇਹ ਇੱਕ ਬੜਾ ਪੋਜ਼ਿਟਿਵ ਸਟੈਪ ਆ ਸਰਕਾਰ ਦਾ। ਇਹ ਤਾਂ ਪੋਸੀਬਲ ਹੋ ਸਕਿਆ ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ, ਇੱਕ ਨੇਕ ਨੀਤੀ ਦੀ ਸਰਕਾਰ ਜਿਹੜੀ ਆ ਉਹ ਆਈ ਆ। ਇਸੇ ਸਾਲ ਜਿਹੜੇ ਅਸੀਂ ਰੈਵਨਿਊ ਰੈਵਨਿਊ ਐਕਸਪੈਂਡੀਚਰ ਦੇ ਖਰਚੇ ਨਿਰਧਾਰਤ ਕੀਤੇ ਨੇਗੇ, ਰੈਵਨਿਊ ਐਕਸਪੈਂਡੀਚਰ ਦੇ ਇੱਕ ਲੱਖ ਸਤਾਈ ਹਜ਼ਾਰ ਇੱਕ ਸੌ ਚੌਂਤੀ ਕਰੋੜ ਰੁਪਏ, ਇੱਕ ਲੱਖ ਸਤਾਈ ਹਜ਼ਾਰ ਇੱਕ ਸੌ ਚੌਂਤੀ ਕਰੋੜ ਰੁਪਏ ਦੇ ਜਿਹੜੇ ਅਸੀਂ ਰੈਵਨਿਊ ਐਕਸਪੈਂਡੀਚਰ ਜਿਹੜੇ ਉਹ ਨਿਰਧਾਰਤ ਕੀਤੇ ਨੇਗੇ। ਇਸੇ ਤਰ੍ਹਾਂ ਜੇ ਮੈਂ ਇਫੈਕਟਿਵ ਕੈਪੀਟਲ ਐਕਸਪੈਂਡੀਚਰ ਦੀ ਗੱਲ ਕਰਾਂ, ਕੈਪੀਟਲ ਐਕਸਪੈਂਡੀਚਰ ਜਿਹੜੇ ਨੇ ਕਿ ਉਹ ਤਿਰਾਸੀ ਸੌ ਨੜਿਨਵੇਂ, ਯਾਨੀ ਕਿ ਲਗਭਗ ਚੁਰਾਸੀ ਸੌ ਤਿਰਾਸੀ ਸੌ ਨੜਿਨਵੇਂ ਕਰੋੜ ਰੁਪਏ ਜਿਹੜੇ ਅਸੀਂ ਰਾਖਵੇਂ ਰੱਖੇ ਨੇ ਪੰਜਾਬ ਦੇ ਕੈਪੀਟਲ ਐਕਸਪੈਂਡੀਚਰ ਦੇ। ਇਸੇ ਤਰ੍ਹਾਂ ਪੀਆਈਡੀਬੀ ਪੀਆਈਡੀਬੀ ਦੀ ਮੈਂ ਗੱਲ ਕਰਾਂ, ਪੀਡਾ ਦੀ ਗੱਲ ਕਰਾਂ, ਉਹਦੇ ਚ ਕਪੈਕਸ ਦੇ ਇਹਦੇ ਨਾਲ ਹੀ, ਕਿਉਂਕਿ ਮੈਂ ਤਾਂ ਬੋਲ ਰਿਹਾ, ਚੁਰਾਸੀ ਕਰੋੜ ਜੇ ਆਪਾਂ ਐਡ ਕਰ ਲਈਏ ਤਾਂ ਇੱਕ ਹਜ਼ਾਰ ਕਰੋੜ ਰੁਪਈਆ ਉਹਦੇ ਲਈ ਵੀ ਅਸੀਂ ਰਾਖਵਾਂ ਰੱਖਿਆ ਗਿਆ। ਸੋ ਕੁੱਲ ਜੇ ਮੈਂ ਕਹਾਂ ਤਾਂ ਇਹ ਚੁਰਾਨਵੇਂ ਸੌ ਕਰੋੜ ਰੁਪਇਆ ਰਾਸ਼ੀ ਤੈਅ ਹੋ ਜਾਂਦੀ ਹੈ। ਇਸੇ ਤਰ੍ਹਾਂ ਕੁੱਲ ਜਿਵੇਂ ਪਹਿਲਾਂ ਮੈਂ ਦਰਸਾਇਆਗਾ ਕਿ ਦੋ ਪੁਆਇੰਟ ਸੱਤ ਸੱਤ ਸਾਡਾ ਰੈਵਨਿਊ ਡੈਫਿਸਿਟ ਆ, ਇਹ ਬਾਈ ਹਜ਼ਾਰ ਦੋ ਸੌ ਲਗਭਗ ਦੋ ਸੌ ਚੁਤਾਲੀ ਕਰੋੜ ਰੁਪਇਆ ਬਣਦਾ ਗਾ। ਇਫੈਕਟਿਵ ਜਿਹੜਾ ਰੈਵਨਿਊ ਡੈਫਿਸਿਟ ਆ ਬਾਈ ਹਜ਼ਾਰ ਦੋ ਸੌ ਚੁਤਾਲੀ ਕਰੋੜ ਰੁਪਇਆ, ਦੋ ਪੁਆਇੰਟ ਸੱਤ ਸੱਤ ਪਰਸੈਂਟ ਜੀਐਸਡੀਪੀ ਦਾ, ਟੋਟਲ ਜੀਐਸਡੀਪੀ ਦਾ ਉਹ ਬਣਦਾ ਗਾ। ਇਸੇ ਤਰ੍ਹਾਂ ਫਿਸਕਲ ਡੈਫਿਸਿਟ ਦੀ ਮੈਂ ਗੱਲ ਕਰਾਂ, ਫਿਸਕਲ ਡੈਫਿਸਿਟ ਜਿਹੜਾ ਉਹ ਤੀਹ ਹਜ਼ਾਰ ਚਾਰ ਸੌ ਚੌਂਹਠ ਕਰੋੜ ਰੁਪਏ, ਤੀਹ ਹਜ਼ਾਰ ਚਾਰ ਸੌ ਕਰੋੜ ਰੁਪਏ, ਜਿਹੜਾ ਕਿ that is equal to three point eight zero percent of the G S D P, three point eight zero percent of the G D P, ਤਿੰਨ ਪੁਆਇੰਟ ਅੱਸੀ of the G D P ਆ ਜਿਹੜੀ ਜਿਹੜੀ ਸਾਨੂੰ ਜਿਹੜੀ ਰੇਂਜ ਪਰਮਿਸੀਬਲ ਆ ਉਹ ਹੋਈ ਆ। ਸੋ ਇਸੇ ਤਰ੍ਹਾਂ ਮੈਂ ਇਫੈਕਟਿਵ ਜਿਹੜਾ ਆਊਟਸਟੈਂਡਿੰਗ that ਆ ਉਹਦੀ ਮੈਂ ਗੱਲ ਕਰਾਂ, ਦੋ ਲੱਖ ਤਰਾਨਵੇਂ ਹਜ਼ਾਰ ਸੱਤ ਸੌ ਉਨੱਤੀ, ਬਾਈ ਤੇਈ ਚ ਬਾਈ ਤੇਈ ਚ ਦੋ ਲੱਖ ਤਰਾਨਵੇਂ ਹਜ਼ਾਰ ਨੌ ਤਰਾਨਵੇਂ ਹਜ਼ਾਰ ਸੱਤ ਸੌ ਉਨੱਤੀ। ਇਸੇ ਤਰ੍ਹਾਂ ਤੇਈ ਚੌਵੀ ਚ ਆਰ ਈ ਦੀ ਮੈਂ ਗੱਲ ਕਰਾਂ, ਆਰ ਈ ਦੀ ਗੱਲ ਤਿੰਨ ਲੱਖ ਬਾਈ ਹਜ਼ਾਰ ਤੇਈ ਹਜ਼ਾਰ ਇੱਕ ਸੌ ਪੈਂਤੀ। ਇਸੇ ਤਰ੍ਹਾਂ ਮੈਂ ਹੁਣ ਬਜਟ ਦੀ ਗੱਲ ਕਰਾਂ ਤਿੰਨ ਲੱਖ ਤਰਵੰਜਾ ਹਜ਼ਾਰ ਛੇ ਸੌ, ਜਿਹੜਾ ਕਿ ਬੜਾ ਇੰਪੋਰਟੈਂਟ ਪੁਆਇੰਟ ਆ। ਕਈ ਲੋਕ ਮੇਰੇ ਸਾਥੀ ਸੱਜਣ ਜਿਹੜੇ ਕਿ ਵਿਧਾਨ ਸਭਾ ਤੋਂ ਬਾਹਰ ਵੀ ਨੇ ਜਾਂ ਵਿਧਾਨ ਸਭਾ 'ਚ ਵੀ ਨੇਗੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਵਿਧਾਨ ਸਭਾ ਤੋਂ ਬਾਹਰ ਕੀਤਾ ਗਿਆ, ਕੁਝ ਨੂੰ ਅੰਦਰ ਭੇਜਿਆ, ਉਹ ਗੱਲ ਕਰਦੇ ਹੁੰਦੇ ਨੇ ਕਿ ਉਹਦੀ ਮੈਂ ਜੀ ਐਸ ਡੀ ਪੀ ਦੀ ਗੱਲ ਕਰਾਂ ਤਾਂ ਬਾਈ ਤੇਈ 'ਚ ਤਰਤਾਲੀ ਪੁਆਇੰਟ ਚੌਂਹਠ ਸੀਗਾ ਤੇ ਪਿਛਲੇ ਸਾਲ ਤਰਤਾਲੀ ਪੁਆਇੰਟ ਚੁਰਾਸੀ ਸੀਗਾ। ਸੋ ਇਸ ਵਾਰ ਉਹ ਚੁਤਾਲੀ ਪੁਆਇੰਟ ਪੰਜ ਆ, ਯਾਨੀ ਕਿ ਲਗਭਗ ਚੁਤਾਲੀ ਫੀਸਦੀ ਹੈ, ਉਹਦੇ 'ਚ ਡਾਊਨ ਜਿਹੜਾ ਸੀ ਕਿਹਾ ਗਿਆ। ਸੋ ਇਸ ਤੋਂ ਬਿਨਾਂ ਹੋਰ ਵੱਖ-ਵੱਖ ਸੈਕਟਰਾਂ ਦੇ ਅੰਦਰ ਮੈਂ ਆਲਰੇਡੀ ਜਿਹੜਾ ਉਹ ਐਕਸਪਲੇਨ ਕਰ ਚੁੱਕਿਆ ਗਾ ਕਿ ਕਿਹੜੇ-ਕਿਹੜੇ ਰੱਖੇ ਨੇਗੇ। ਸੋ ਮੈਂ ਸਮਝਦਾ ਤੀਜਾ ਬਜਟ ਜਿਹੜਾ ਗਾ, ਤੀਜਾ ਬਜਟ ਵੀ ਜਿਹੜਾ ਉਹ ਅਸੀਂ ਬਗੈਰ ਕੋਈ ਬਗੈਰ ਕੋਈ ਨਵਾਂ ਟੈਕਸ ਇੰਪੋਜ਼ ਕੀਤੇ, ਜਿਸ ਤਰ੍ਹਾਂ ਪਹਿਲੇ ਦੋ ਟੈਕਸ ਸੀ ਜਿਹੜੇ, ਦੋ ਬਜਟ ਸੀ, ਸੌਰੀ ਦੋ ਬਜਟ ਸੀਗੇ, ਉਹ ਬਗੈਰ ਟੈਕਸ ਤੋਂ ਲੋਕ ਹਿੱਤ ਬਜਟ ਸੀਗੇ, ਲੋਕ ਪੱਖੀ ਬਜਟ ਸੀਗੇ। ਤੀਜਾ ਬਜਟ ਵੀ ਜਿਹੜਾ ਗਾ ਉਹ ਲੋਕ ਪੱਖੀ ਆ, ਲੋਕਾਂ ਦੀਆਂ ਆਸ਼ਾ ਨੂੰ, ਪੰਜਾਬ ਦੇ ਐਗਰੀਕਲਚਰ ਖੇਤਰ ਨੂੰ, ਪੰਜਾਬ ਦੇ ਐਜੂਕੇਸ਼ਨ ਖੇਤਰ ਨੂੰ, ਪੰਜਾਬ ਦੇ ਮੈਡੀਕਲ ਖੇਤਰ ਨੂੰ, ਪੰਜਾਬ ਦੇ ਸਰਵਿਸ ਖੇਤਰ ਨੂੰ ਧਿਆਨ 'ਚ ਰੱਖ ਕੇ ਬਣਾਇਆ ਗਿਆ। ਸੋ ਮੈਂ ਸਮਝਦਾ ਕਿ ਸਰਬਪੱਖੀ ਜਿਹੜਾ ਉਹ ਲੋਕ ਪੱਖੀ ਜਿਹੜਾ ਬਜਟ ਅੱਜ ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਪੇਸ਼ ਕੀਤਾ ਗਿਆ। ਸੋ ਜਿਸ ਤਰ੍ਹਾਂ ਮੈਂ ਗੱਲ ਕਿਹਾ ਸੀਗਾ ਕਿ ਪਿਛਲੇ ਸਾਲ ਦੌਰਾਨ ਅਸੀਂ ਜੀਵੀਕੇ ਵੱਲ ਜਿਹੜਾ ਗੁਰੂ ਜੀ ਦਾ ਨਾਮ ਗੁਰੂ ਅਮਰਦਾਸ ਜੀ ਥਰਮਲ ਪਲਾਂਟ ਰੱਖਿਆ ਗਿਆ, ਉਹ ਵੀ ਅਸੀਂ ਇਸੇ ਸਾਲ 'ਚ ਖਰੀਦਿਆ ਗਿਆ, ਜਿਹੜਾ ਲਗਭਗ ਇੱਕ ਹਜ਼ਾਰ ਅੱਸੀ ਕਰੋੜ ਰੁਪਏ, ਜਿਹਦੀ ਕਾਸਟ ਬੜੀ ਘੱਟ ਹੈ, ਇੱਕ ਹਜ਼ਾਰ ਅੱਸੀ ਕਰੋੜ ਰੁਪਏ, ਜਦਕਿ ਜੇ ਨਵਾਂ ਪ੍ਰੋਜੈਕਟ ਲਾਉਣਾ ਹੋਵੇ ਤਾਂ ਉਹਦੇ ਉੱਤੇ ਲਗਭਗ ਅੱਠ ਪੁਆਇੰਟ ਪੰਜ ਫੀਸਦੀ, ਅੱਠ ਮਤਲਬ ਅੱਠ ਕਰੋੜ ਸਾਢੇ ਅੱਠ ਕਰੋੜ ਰੁਪਏ ਪ੍ਰਤੀ ਮੈਗਾਵਾਟ ਉੱਤੇ ਖਰਚਾ ਆਉਂਦਾ ਗਾ, ਜਦਕਿ ਅਸੀਂ ਉਹ ਪ੍ਰੋਜੈਕਟ ਜਿਹੜਾ ਉਹ ਦੋ ਕਰੋੜ ਰੁਪਏ ਦੇ, ਸਿਰਫ ਦੋ ਕਰੋੜ ਰੁਪਏ ਮੈਗਾਵਾਟ ਦੇ ਹਿਸਾਬ ਦੇ ਨਾਲ ਉਹਨੂੰ ਪਰਚੇਜ ਕੀਤਾ ਗਿਆ। ਡੋਰ ਸਟੈਪ ਡਿਲੀਵਰੀ, ਰਾਸ਼ਨ ਦੀ ਡਿਲੀਵਰੀ, ਉਹਦੇ ਲਈ ਰਾਖਵੇਂ ਫੰਡ ਰੱਖੇ ਗਏ ਨੇਗੇ। ਇਸੇ ਤਰ੍ਹਾਂ ਮੁਹੱਲਾ ਕਲੀਨਿਕ ਲਗਾਤਾਰ ਉਹ ਜਿਵੇਂ ਪਹਿਲਾਂ ਅੱਠ ਸੌ ਉਨੱਤੀ ਅਸੀਂ ਬਣਾਏ ਨੇਗੇ, ਇਹ ਲਗਾਤਾਰ ਇਸੇ ਤਰ੍ਹਾਂ ਪੂਰਾ ਸਾਲ ਭਰ ਖੁੱਲ੍ਹਦੇ ਵੀ ਰਹਿਣਗੇ ਔਰ ਲੋਕਾਂ ਨੂੰ ਸੇਵਾਵਾਂ ਵੀ ਜਿਹੜੀਆਂ ਉਹ ਜਾਰੀ ਜਿਹੜੀਆਂ ਰਹਿਣਗੀਆਂ।
ਇਸੇ ਤਰ੍ਹਾਂ School of Brilliance, School of Education ਦੀ ਗੱਲ ਕਰੀਏ, ਸਕੂਲ ਆਫ ਬ੍ਰਿਲੀਅੰਸ ਸੌ ਸਕੂਲ ਜਿਹੜੇ ਸੀਨੀਅਰ ਸੈਕੰਡਰੀ ਸਕੂਲ, ਉਹਨਾਂ ਨੂੰ ਸਕੂਲ ਆਫ ਬ੍ਰਿਲੀਅੰਸ ਦੇ ਵਿੱਚ ਤਬਦੀਲ ਕੀਤਾ ਜਾਊਗਾ। ਸਕੂਲ ਆਫ ਐਮੀਨੈਂਸ ਪਿਛਲੇ ਸਾਲ ਅਸੀਂ ਕੀਤੇ ਸੀ ਇੱਕ ਸੌ ਅਠਾਰਾਂ, ਜਿਨ੍ਹਾਂ ਦੇ ਚੌਦਾਂ ਬਣ ਕੇ ਤਿਆਰ ਹੋ ਗਏ, ਲੋਕਾਂ ਨੂੰ ਸਮਰਪਿਤ ਨੇਗੇ। ਇਸੇ ਤਰ੍ਹਾਂ School of Applied Learning, Applied Learning ਚਾਲੀ ਸਕੂਲ ਆਇਡੈਂਟੀਫਾਈ ਕੀਤੇ ਗਏ ਨੇਗੇ। School of Happiness, School of Happiness ਕਦੇ ਇਹ ਪ੍ਰਾਈਵੇਟ ਸਕੂਲਾਂ ਦਾ ਕਨਸੈਪਟ ਹੁੰਦਾ ਸੀਗਾ, ਪਰ ਲੇਕਿਨ ਸਰਕਾਰ ਨੇ ਪਹਿਲੀ ਵਾਰ ਹੋਇਆ ਕਿ ਸਕੂਲ ਆਫ ਹੈਪੀਨੈਸ ਜਿਹੜਾ ਉਹ ਸੌ ਅਸੀਂ ਪ੍ਰਾਇਮਰੀ ਸਕੂਲ ਆਇਡੈਂਟੀਫਾਈ ਕੀਤੇ ਨੇਗੇ। ਅਗਲੇ ਸਾਲ ਦੇ ਦੌਰਾਨ ਸਕੂਲ ਆਫ ਹੈਪੀਨੈਸ ਸੌ ਜਿਹੜੇ ਨੇਗੇ ਉਹ ਤਬਦੀਲ ਹੋਣਗੇ। ਸੋ ਮੈਂ ਜ਼ਿਆਦਾ ਤੁਹਾਡੇ ਨਾਲ, ਕਿਉਂਕਿ ਪੂਰਾ ਦਾ ਪੂਰਾ ਬਜਟ ਮੈਂ ਲਗਭਗ ਇੱਕ ਘੰਟਾ ਵੀਹ ਮਿੰਟ ਦੇ ਵਿੱਚ ਤੁਹਾਡੇ, ਤੁਸੀਂ ਬਹੁਤ ਸਾਰੇ ਸਾਥੀ ਗੈਲਰੀ 'ਚ ਬੈਠੇ ਸੀਗੇ, ਸਨਮੁਖ ਅੰਕੜਿਆਂ ਸਮੇਤ ਕੀਤਾ ਗਿਆ। ਸੋ ਮੈਂ ਨਹੀਂ ਕਹਾਂਗਾ ਕਿ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਕੁਐਸਚਨ ਹੈ ਤਾਂ ਪਲੀਜ਼। ਹੈ ਜੀ, ਬਿਲਕੁਲ। ਜਦੋਂ ਪੰਜਾਬ 'ਚ ਇਲੈਕਸ਼ਨ ਹੋ ਰਹੀ ਸੀ ਵੀਹ ਸੌ ਬਾਈ 'ਚ, ਉਦੋਂ ਬਹੁਤ ਸਾਰੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦਿੱਤੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਮੈਂ ਸਮਝਦਾ ਸਭ ਤੋਂ ਵੱਡੀ ਗਰੰਟੀ ਸੀ ਪੰਜਾਬ ਦੇ ਅੰਦਰ ਐਜੂਕੇਸ਼ਨ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ, ਕਿ ਅਸੀਂ ਸਿੱਖਿਆ ਦੇ ਅੰਦਰ ਸਕੂਲ ਆਫ ਐਮੀਨੈਂਸ ਬਣਾਵਾਂਗੇ। ਅਸੀਂ ਸਿੱਖਿਆ ਦੇ ਅੰਦਰ ਆਪਣੇ ਅਧਿਆਪਕਾਂ ਨੂੰ, ਆਪਣੇ ਟੀਚਰ ਸਾਹਿਬਾਨ ਨੂੰ ਵੱਡੀਆਂ ਇੰਸਟੀਟਿਊਸ਼ਨ ਦੇ ਅੰਦਰ, ਬਾਹਰਲੇ ਦੇਸ਼ਾਂ ਦੇ ਅੰਦਰ ਜਿਹੜੀਆਂ ਅੱਸੀਆਂ ਅੱਛੀਆਂ ਇੰਸਟੀਟਿਊਸ਼ਨ ਹੈਗੀਆਂ, ਉਹਨਾਂ ਦੇ ਅੰਦਰ ਸਿਖਲਾਈ ਲੈਣੀ ਲੈਣ ਲਈ ਭੇਜਾਂਗੇ ਤਾਂ ਕਿ ਉੱਥੋਂ ਪੜ੍ਹ ਕੇ ਆ ਕੇ ਸਾਡੇ ਬੱਚਿਆਂ ਨੂੰ ਪੜ੍ਹਾਉਣ। ਉਹਦੇ ਵਿੱਚ ਅਸੀਂ ਬਿਲਕੁਲ ਸੌ ਪਰਸੈਂਟ ਕਾਮਯਾਬ ਹੋਵਾਂਗੇ। ਸਕੂਲ ਆਫ ਐਮੀਨੈਂਸ ਵੀ ਬਣਨ ਲੱਗ ਗਏ ਔਰ ਸਾਡੇ ਅਧਿਆਪਕ, ਸਾਡੇ ਟੀਚਰ ਜਿਹੜੇ ਨੇਗੇ, ਉਹ ਬਾਹਰਲੇ ਸਟੇਟਾਂ ਜਾ ਕੇ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਟ੍ਰੇਨਿੰਗ ਲੈ ਕੇ ਆਏ ਨੇ। ਸਾਡੀ ਜਿਹੜੀ ਇਹ ਗਰੰਟੀ ਸੀਗੀ, ਉਹ ਅਸੀਂ ਲਗਭਗ ਉਹ 'ਤੇ ਪੂਰੀ ਹੋ ਚੁੱਕੀ ਹੈ। ਔਰ ਦੂਜੀ ਗਰੰਟੀ ਸੀ ਪੰਜਾਬ ਦੇ ਲੋਕਾਂ ਨੂੰ ਕਿ ਤਿੰਨ ਸੌ ਯੂਨਿਟ ਅਸੀਂ ਫ੍ਰੀ ਆਫ ਕਾਸਟ ਇਲੈਕਟ੍ਰਿਸਿਟੀ ਦੇਵਾਂਗੇ। ਇਹਦੇ ਚੋਂ ਮੈਨੂੰ ਲੱਗਦਾ ਬਹੁਤ ਸਾਰੇ ਤੁਹਾਡੇ ਚੋਂ ਤਾਂ ਵੈਸੇ ਘੱਟ ਹੋਣਗੇ, ਬਹੁਤ ਸਾਰਿਆਂ ਨੂੰ ਜਿਹੜੀ ਆ ਉਹ ਤਿੰਨ ਸੌ ਯੂਨਿਟ ਜਿਹੜੀ ਆ ਉਹ ਮੁਫਤ ਬਿਜਲੀ ਦੀ ਸਕੀਮ ਤੁਹਾਡੇ ਚੋਂ ਵੀ ਆਉਂਦੀ। ਤੁਹਾਨੂੰ ਪਤਾ ਕਿ ਤਿੰਨਾਂ ਮਹੀਨਿਆਂ 'ਚ ਅਸੀਂ ਉਹ ਸੈਕੰਡ ਜਿਹੜੀ ਸਾਡੀ ਕਮਿਟਮੈਂਟ ਸੀ, ਜਿਹੜੀ ਗਰੰਟੀ ਸੀ, ਉਹ ਪੰਜਾਬ ਦੇ ਲੋਕਾਂ ਨਾਲ ਪੂਰੀ ਕੀਤੀ। ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਦਾ ਵਾਅਦਾ ਸੀਗਾ ਕਿ ਪ੍ਰਮਾਤਮਾ ਨਾ ਕਰੇ ਜੇਕਰ ਪੰਜਾਬ ਦਾ ਕੋਈ ਨੌਜਵਾਨ, ਪੰਜਾਬ ਦਾ ਕੋਈ ਸੈਨਿਕ ਸੁਰੱਖਿਆ ਬਲ ਦੇ ਅੰਦਰ ਸ਼ਹਾਦਤ ਦਾ ਜਾਮ ਪੀ ਜਾਂਦਾ, ਸ਼ਹੀਦ ਹੋ ਜਾਂਦਾ, ਤਾਂ ਅਸੀਂ ਉਹਨੂੰ ਇੱਕ ਕਰੋੜ ਰੁਪਈਆ ਸਹਾਇਤਾ ਰਾਸ਼ੀ ਵਜੋਂ ਦੇਵਾਂਗੇ। ਉਹ ਅਸੀਂ ਵਾਅਦਾ ਬਾਖੂਬੀ ਪੰਜਾਬ ਦੇ ਲੋਕਾਂ ਨੇ ਨਿਭਾਇਆ, ਪੂਰਾ ਹੋ ਗਿਆ ਔਰ ਸੌ ਪਰਸੈਂਟ ਅਸੀਂ ਉਹਦੀ ਕਮਿਟਮੈਂਟ ਦੇ ਨਾਲ ਉਹ ਤੇ ਖਰੇ ਉਤਰੇ।
ਮੈਂ ਦੱਸ ਰਿਹਾ, ਇਹ ਜਿਹੜੀਆਂ ਗਰੰਟੀਆਂ ਦੀ ਗੱਲ ਕਰ ਰਿਹਾ, ਸਿਰਫ ਮੈਂ ਸਮਝਦਾ ਮੋਟੀ ਮੋਟੀ ਇੱਕ ਗਰੰਟੀ ਰਹਿ ਗਈ, ਉਹ ਵੀ ਬੜੀ ਜਲਦੀ ਪੂਰੀ ਕਰਾਂਗੇ। ਪਰ ਲੇਕਿਨ ਹੁਣ ਤੱਕ ਲਗਭਗ ਅਸੀਂ ਆਪਣੀਆਂ ਪਚਾਸੀ ਪਰਸੈਂਟ ਤੋਂ ਉੱਪਰ ਗਰੰਟੀਆਂ ਜਿਹੜੀਆਂ ਉਹ ਪੂਰੀਆਂ ਪੰਜਾਬ 'ਚ ਕਰ ਚੁੱਕੇ ਆਂਗੇ। ਸੋ ਬਿਲਕੁਲ ਇਹਦੇ ਨਾਲ ਦੀ ਨਾਲ ਅਸੀਂ ਆਪਣਾ ਰੈਵਨਿਊ ਜਿਹੜਾ ਗਾ ਉਹਦੇ ਅੰਦਰ ਵੀ ਅਸੀਂ ਵਾਧਾ ਕੀਤਾ ਗਾ।
ਟੈਕਸ ਕਲੈਕਸ਼ਨ 'ਚ ਇਨਕਰੀਜ਼ਮੈਂਟ ਹੋਈ ਹੈਗੀ ਹੈ, ਇਹ ਕਾਰਨ ਕੀ ਹੈਗਾ? ਕੋਈ ਕਿੱਥੇ ਚੋਰੀ ਸੀ ਹੋ ਰਹੀ, ਫਿਰ ਕਿੱਥੇ ਸੀਗੇ ਫਿਰ? ਕਿਉਂਕਿ ਉਹ ਸੀ ਤਕਰੀਬਨ ਇਨਕਰੀਜ਼ ਹੋਇਆ ਕਾਫੀ।
ਦੇਖੋ, ਪਿਛਲੀ ਸਰਕਾਰ ਦੇ ਸਮੇਂ ਛੇ ਪਰਸੈਂਟ ਦਾ ਵਾਧਾ, ਸਿਰਫ ਛੇ ਪਰਸੈਂਟ ਦਾ ਵਾਧਾ ਪਿਛਲੇ ਪੰਜਾਂ ਸਾਲਾਂ ਦੌਰਾਨ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਔਨ ਟੈਕਸ ਰੈਵਨਿਊ ਦੇ ਵਿੱਚ ਹੋਇਆ ਸੀ, ਸਾਡੇ ਆਪਣੇ ਮਾਲੀਏ ਦੀ ਕਲੈਕਸ਼ਨ 'ਚ ਹੋਇਆ ਸੀ। ਔਰ ਉਸ ਤੋਂ ਪਹਿਲਾਂ ਜਿਹੜੀ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਉਹਦੇ 'ਚ ਅੱਠ ਪਰਸੈਂਟ ਹੋਇਆ ਸੀ। ਤੋ ਸਾਡੀ ਸਰਕਾਰ ਨੇ ਇਮਾਨਦਾਰੀ ਦੇ ਨਾਲ ਉਹਦੇ 'ਚ ਕਿੰਨਾ ਵਾਧਾ ਹੋ ਗਿਆ? ਤੇਰਾਂ ਫੀਸਦੀ ਦਾ ਵਾਧਾ ਹੋਇਆਗਾ, ਤੇਰਾਂ ਪਰਸੈਂਟ ਦਾ ਵਾਧਾ ਹੋਇਆਗਾ। ਇਹ ਮੇਰੀਆਂ ਰਿਪੋਰਟ ਨਹੀਂ, ਇਹ ਕੈਗ ਦੀ ਰਿਪੋਰਟ ਆ। ਕਈ ਵਾਰ ਕੁਝ ਸੱਜਣ ਕਹਿ ਦਿੰਦੇ ਨੇ, ਸਾਡੇ ਅਫਸਰ ਸਾਹਿਬਾਨ ਬੈਠੇ ਨੇ। ਇਹ ਜਿਹੜਾ ਡਬਲ ਛੇ ਤੋਂ ਬਾਰਾਂ, ਬਾਰਾਂ ਤੋਂ ਵੀ ਤੇਰਾਂ, ਡਬਲ ਤੋਂ ਵੀ ਉੱਪਰ ਦਾ ਵਾਧਾ ਹੋਇਆਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ, ਉਹਨਾਂ ਦੀ ਇਮਾਨਦਾਰੀ, ਨੇਕ ਨੀਤੀ ਦੀ ਸੋਚ ਆ। ਜਿੱਥੇ ਕਿਤੇ ਚੋਰੀ ਹੁੰਦੀ ਸੀਗੀ, ਉਹ ਚੋਰੀਆਂ ਖਤਮ ਕੀਤੀਆਂ ਨੇਗੀਆਂ। ਟੈਕਸ ਦੇ ਅੰਦਰ ਜੀਐਸਟੀ ਤੇ ਮੈਂ ਗੱਲ ਕਰਾਂ, ਹੈਦਰਾਬਾਦ ਆਈਆਈਟੀ ਵਰਗੇ ਜਿਹੜੀਆਂ ਇੰਸਟੀਟਿਊਸ਼ਨ ਨੇ, ਉਹਨਾਂ ਨਾਲ ਕੋਲੈਬੋਰੇਸ਼ਨ ਕਰਕੇ ਉਹਨਾਂ ਦੇ ਮਾਡਲ, ਉਹਨਾਂ ਦੇ ਮੋਡਿਊਲਸ ਜਿਹੜੇ ਨੇ ਅਸੀਂ ਪਰਚੇਜ ਕੀਤੇ ਨੇਗੇ, ਉਹਨਾਂ ਨੂੰ ਪੰਜਾਬ 'ਚ ਲਾਗੂ ਕੀਤਾ ਗਾ। ਜਦੋਂ ਪੰਜਾਬ 'ਚ ਲਾਗੂ ਹੋਏ ਤਾਂ ਉਹਦੇ ਨਾਲ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਚੋਰੀ ਵੀ ਰੁਕੀ ਆ ਔਰ ਉਹ ਸਾਰਾ ਪੈਸਾ ਜਿਹੜਾ ਉਹ ਸਾਡੇ ਖਜ਼ਾਨੇ 'ਚ ਆਇਆ ਗਿਆ। ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਬਿੱਲ ਲਾਓ ਇਨਾਮ ਪਾਓ ਸਕੀਮਾਂ, ਨਵੀਆਂ ਨਵੀਆਂ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ, ਇਹ ਸਾਰੇ ਸਰਕਾਰ ਦੇ ਦੋ ਸਾਲਾਂ 'ਚ ਪੋਜ਼ਿਟਿਵ ਕੰਮ ਨੇ ਜਿਨ੍ਹਾਂ ਦੇ ਨਾਲ ਸਾਡੇ ਟੈਕਸ ਦੀ ਕਲੈਕਸ਼ਨ ਜਿਹੜੀ ਆ ਉਹ ਵਧੀਆ।
चीमा साहब, चीमा साहब, जो बजट पेश किया है आपने, इसमें जो अगर देखा जाए रेवेन्यू कहाँ जनरेट होगा, कहाँ से, जो क्योंकि नया टैक्स लगाया नहीं आपने।
हम्म
और दूसरा ये है कि जो ये बजट पेश किया गया है तो इसमें जो कर्जा आपका है, जो कर्जे के लिए पंजाब जाना जाता है, कम कैसे होगा?
देखिए, जितना हम जहां जहां टैक्स की चोरी हो रही है उस टैक्स चोरी को हम लगातार खत्म कर रहे हैं। नेक्स्ट ईयर बीस सौ चौबीस पच्चीस के लिए हमने अपना जीएसटी का रेवेन्यू टारगेट किया है पच्चीस हजार सात सौ पचास रुपए।
पच्चीस एस्टिमेट किया है कि पच्चीस हज़ार सात सौ पचास रुपए उसमें हमने बढ़ोतरी करनी है, उसमें हमने उसको आगे ले जाना है। ਇਸੇ ਇਸੇ ਤਰੀਕੇ VAT VAT value added tax ਦੀ ਮੈਂ ਗੱਲ ਕਰਾਂ, ਪਚਾਸੀ ਸੌ ਪੰਜਾਹ, ਹਾਂਜੀ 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 ਪਚਾਸੀ ਸੌ ਪੰਜਾਹ ਕਰੋੜ। ਸਟੇਟ ਦੀ ਐਕਸਾਈਜ਼ ਸਟੇਟ ਦੀ ਐਕਸਾਈਜ਼ ਤੋਂ ਦਸ ਹਜ਼ਾਰ ਤਿੰਨ ਸੌ ਪੰਜਾਹ, ਦਸ ਹਜ਼ਾਰ ਤਿੰਨ ਸੌ ਪੰਜਾਹ। ਪਹਿਲੀ ਵਾਰ ਹੋਇਆਗਾ ਕਿ ਪੰਜ ਦਾ ਅੰਕੜਾ ਪੰਜ ਡਿਜਿਟ ਦੇ ਅੰਦਰ, ਪੰਜ ਡਿਜਿਟ ਦੇ ਅੰਦਰ ਪੰਜਾਬ ਦੀ ਐਕਸਾਈਜ਼ ਪਾਲਿਸੀ ਤੋਂ ਪੈਸੇ ਵਧਾਏ ਗਏ ਹਨ, ਜਦਕਿ ਪੁਰਾਣੀ ਸਰਕਾਰ ਜਿਹੜੀ ਕਾਂਗਰਸ ਦੀ ਸੀ, ਅਕਾਲੀ ਦਲ ਬੀਜੇਪੀ ਦੀ ਸੀ, ਉਹਨਾਂ ਦੇ ਸਮੇਂ ਤੱਕ ਸਿਰਫ ਇਕਾਹਠ ਸੌ ਇਕਵੰਜਾ, ਮੈਂ ਬਿਲਕੁਲ ਇਹ ਦੇਖ ਲਿਓ, ਕਿਤੇ ਵੀ ਚੈੱਕ ਕਰ ਲਿਓ, ਸਿਰਫ ਇਕਾਹਠ ਸੌ ਛੇ ਹਜ਼ਾਰ ਇੱਕ ਸੌ ਇਕਵੰਜਾ ਕਰੋੜ ਦਾ ਸਾਲਾਨਾ ਐਕਸਾਈਜ਼ ਤੋਂ ਕਮਾਈ ਹੁੰਦੀ ਸੀ ਸਾਡੀ ਸਰਕਾਰ 'ਚ। ਪਿਛਲੇ ਸਾਲ ਅਸੀਂ ਦਸ ਹਜ਼ਾਰ ਦੇ ਨੇੜੇ ਪਹੁੰਚੇ ਸੀ। ਇਸ ਵਾਰ ਅਸੀਂ ਦਸ ਹਜ਼ਾਰ ਤਿੰਨ ਸੌ ਪੰਜਾਹ ਕਰੋੜ ਰੁਪਏ ਨੂੰ ਕ੍ਰਾਸ ਕਰ ਰਹੇ ਹਾਂ। ਇਹ ਇੱਕ ਮੈਂ ਸਮਝਦਾ ਬਹੁਤ ਹੀ ਹਿਸਟੋਰੀਕਲ ਸਟੈਪ ਹੈ, ਤਾਂ ਹੋ ਸਕਿਆ ਕਿਉਂਕਿ ਨਵੀਂ ਐਕਸਾਈਜ਼ ਦੀ ਪਾਲਿਸੀ ਆਈ। ਜਿਹੜੀ ਸਮਗਲਿੰਗ ਅਦਰ ਸਟੇਟਸ ਤੋਂ ਹੁੰਦੀ ਸੀ, ਉਹ ਜਿਹੜੀ ਸਮਗਲਿੰਗ ਸੀ ਉਹਨੂੰ ਕਰਬ ਕੀਤਾ ਗਿਆ, ਉਹਨੂੰ ਖਤਮ ਕੀਤਾ ਗਿਆ।
ਚੀਮਾ ਸਾਹਿਬ, ਮਾਈਨਿੰਗ ਤੋਂ ਕਿੰਨੀ ਕਮਾਈ ਹੋਈ ਹੈ, ਇਸ ਦਾ ਕੋਈ ਜ਼ਿਕਰ ਨਹੀਂ ਹੈ ਬਜਟ ਦੇ ਵਿੱਚ। ਕਿੰਨੀ ਕਮਾਈ ਤੁਸੀਂ ਕੀਤੀ ਹੈ? ਨਵੀਆਂ ਸਾਈਟਾਂ ਖੋਲ੍ਹਣ ਦਾ ਜ਼ਿਕਰ ਜ਼ਰੂਰ ਕੀਤਾ ਗਿਆ।
ਦੇਖੋ, ਪਹਿਲੀ ਵਾਰ ਹੋਇਆ ਕਿ ਮਾਈਨਿੰਗ ਦੇ ਉੱਤੋਂ ਅਸੀਂ ਬਹੁਤ ਹੀ ਘੱਟ ਰੇਟ ਤੇ ਪੰਜ ਰੁਪਏ ਪੰਜਾਹ ਪੈਸੇ ਦੇ ਹਿਸਾਬ ਨਾਲ ਕੀਤਾ ਗਿਆ। ਸੋ ਇਸ ਤੇ ਅਸੀਂ ਉਹਨਾਂ ਤੇ ਕੋਈ ਬਜਟ ਨਹੀਂ ਪਾਇਆ, ਲੋਡ ਨਹੀਂ ਪਾਇਆ, ਕਿਉਂਕਿ ਉਹ ਮਾਫੀਆ ਸੀ ਜਿਹੜਾ, ਉਹਨੂੰ ਖਤਮ ਕਰਨ ਦੇ ਇਰਾਦੇ ਨਾਲ ਅਸੀਂ ਜਿਹੜਾ ਜਿਹੜਾ ਰੇਟ ਘਟਾਇਆ ਸੀ। ਇਸੇ ਤਰ੍ਹਾਂ ਮੈਂ ਸਟੈਂਪਸ ਐਂਡ ਰਜਿਸਟ੍ਰੇਸ਼ਨ ਦੀ ਗੱਲ ਕਰਾਂ, ਉਹਦੇ ਵਿੱਚ ਸਤਵੰਜਾ ਸੌ ਪੰਜਾਹ ਰੁਪਏ ਦਾ ਸਤਵੰਜਾ ਸੌ ਪੰਜਾਹ ਕਰੋੜ ਰੁਪਏ ਜਿਹੜਾ ਅਸੀਂ ਟਾਰਗੇਟ ਰੱਖਿਆ ਗਿਆ, ਪੱਚੀ ਪਰਸੈਂਟ ਦਾ ਵਾਧਾ। ਇਸੇ ਤਰ੍ਹਾਂ ਟੈਕਸ ਐਂਡ ਵਾਹੀਕਲ ਦੇ ਵਿੱਚ ਅਸੀਂ ਤਰਤਾਲੀ ਸੌ ਪੰਜਾਹ ਯਾਨੀ ਕਿ ਇਕੱਤੀ ਪਰਸੈਂਟ ਦਾ, ਇਲੈਕਟ੍ਰਿਕ ਡਿਊਟੀ ਦੇ ਉੱਤੇ, ਇਲੈਕਟ੍ਰਿਸਿਟੀ ਡਿਊਟੀ ਦੇ ਉੱਤੇ ਪੈਂਤੀ ਸੌ ਬਾਰਾਂ ਪਰਸੈਂਟ ਤੇ ਅਦਰ ਜਿਹੜੇ ਹੋਰ ਚਾਰਜਸ ਹੁੰਦੇ ਨੇ ਛੋਟੇ ਛੋਟੇ, ਉਹਨਾਂ ਦੇ ਵਿੱਚੋਂ ਛੇ ਸੌ ਪੰਜਾਹ ਯਾਨੀ ਕਿ ਤੀਹ ਪਰਸੈਂਟ ਦਾ ਅਸੀਂ ਵਾਧਾ ਰੱਖਿਆ। ਇਸੇ ਤਰ੍ਹਾਂ non non tax revenue non tax revenue ਚ ਮਸਲੇਨੀਅਸ ਜਿਹੜੇ ਜਨਰਲ ਰਸੀਟਸ ਹੁੰਦੀਆਂ ਨੇਗੀਆਂ, ਉਹਦੇ ਵਿੱਚ ਵੀ ਅਸੀਂ ਗਿਆਰਾਂ ਪਰਸੈਂਟ ਦਾ ਵਾਧਾ ਕੀਤਾ ਗਿਆ। ਪਿਛਲੇ ਸਾਲ ਆਰੀ ਦੇ ਅੰਦਰ ਉਹ ਇੱਕ ਹਜ਼ਾਰ ਇਕਵੰਜਾ ਦਸ ਹਜ਼ਾਰ ਇਕਵੰਜਾ ਸੀਗਾ, ਜਿਹੜਾ ਕਿ ਹੁਣ ਅਸੀਂ ਵਧਾ ਕੇ ਗਿਆਰਾਂ ਹਜ਼ਾਰ ਦੋ ਸੌ ਛਿਆਲੀ ਕੀਤਾ। ਇਸੇ ਤਰ੍ਹਾਂ ਪੰਜਾਬ ਰੋਡਵੇਜ਼ ਦੇ ਵਿੱਚ ਉਹ ਦੋ ਸੌ ਸੱਠ ਤੋਂ ਵਧਾ ਕੇ ਚਾਰ ਸੌ ਕੀਤਾ ਗਿਆ, ਸੱਠ percent. Housing and urban development ਦੇ ਵਿੱਚ ਬਾਰਾਂ ਸੌ ਪਚਵੰਜਾ ਕਰੋੜ ਤੋਂ ਵਧਾ ਕੇ ਪੱਚੀ ਸੌ ਤੀਹ ਕਰੋੜ ਕੀਤਾ ਗਿਆ। ਇਹ ਲਗਾਤਾਰ ਜਿਹੜਾ ਹੈਗਾ ਅਸੀਂ ਇੱਕ ਟਾਰਗੇਟ ਫਿਕਸ ਕੀਤੇ ਨੇਗੇ। ਜਿਸ ਤਰ੍ਹਾਂ ਪੁਰਾਣੇ ਪਿਛਲੇ ਸਾਲ ਅਸੀਂ ਟਾਰਗੇਟ ਫਿਕਸ ਕੀਤੇ ਸੀਗੇ ਕਿ ਅਸੀਂ ਆਪਦਾ ਰੈਵਨਿਊ ਦੀ ਕਲੈਕਸ਼ਨ ਵਧਾਉਣੀ ਆ, ਬਗੈਰ ਕੋਈ ਨਵਾਂ ਟੈਕਸ ਇੰਪੋਜ਼ ਕੀਤੇ ਸੀ। ਸਾਰੇ ਉਹ ਟੈਕਸਾਂ ਦੇ ਅੰਦਰ ਕਲੈਕਸ਼ਨ ਤਾਂ ਵਧੀ ਆ ਕਿ ਜੇਕਰ ਪੰਜਾਬ ਦੇ ਅੰਦਰ ਫੈਲੇ ਵੱਖ-ਵੱਖ ਮਾਫੀਆ ਨੂੰ ਖਤਮ ਕੀਤਾ ਗਿਆ, ਜਿਹੜੇ ਮਾਫੀਏ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਦੀ ਸਰਕਾਰ ਨੇ ਪੰਜਾਬ ਸ਼ੁਰੂ ਕੀਤੇ ਸੀ, ਜਿਨ੍ਹਾਂ ਮਾਫੀਆ ਨੂੰ ਪਾਲ ਪਲੋਸ ਕੇ ਕਾਂਗਰਸ ਪਾਰਟੀ ਨੇ ਵੱਡਾ ਕੀਤਾ, ਜਿਨ੍ਹਾਂ ਮਾਫੀਆ ਦੇ ਰਾਹੀਂ ਕਾਂਗਰਸ ਦੇ ਲੋਕ ਪੰਜਾਬ ਦਾ ਖਜ਼ਾਨਾ ਲੁੱਟਦੇ ਰਹੇ, ਅਕਾਲੀ ਦਲ ਬੀਜੇਪੀ ਦੇ ਲੋਕ ਪੰਜਾਬ ਦਾ ਖਜ਼ਾਨਾ ਲੁੱਟਦੇ ਰਹੇ, ਉਹ ਸਾਰਾ ਮਾਫੀਆ ਜਿਹੜਾ ਸੀ ਡੰਪ ਕਰਤਾ, ਖਤਮ ਕਰਤਾ। ਤਾਂ ਹੀ ਜਿਹੜਾ ਰੈਵਨਿਊ ਜਿਹੜਾ ਉਹ ਛੇ ਪਰਸੈਂਟ ਤੋਂ ਵੱਧ ਕੇ ਤੇਰਾਂ ਪਰਸੈਂਟ, ਮੈਂ ਇੱਕ ਹੈਡ ਦੀ ਗੱਲ ਕਰ ਰਿਹਾ, ਹੋਇਆ।
ਚੀਮਾ ਸਾਹਿਬ, ਚੀਮਾ ਸਾਹਿਬ, ਐਜੂਕੇਸ਼ਨ ਐਜੂਕੇਸ਼ਨ ਤੁਹਾਡੀ ਟੌਪ ਪ੍ਰਾਇੋਰਟੀ ਤੇ ਰਹੀ ਹੈ, ਪਰ ਇਸ ਸਾਲ ਐਜੂਕੇਸ਼ਨ ਦਾ ਬਜਟ ਘਟਿਆ ਵਧਣ ਦੀ ਥਾਂ ਤੇ। ਕਾਰਨ ਕੀ ਹੈ, ਕਿਉਂ ਘਟਾਇਆ ਗਿਆ?
ਬਿਲਕੁਲ ਨਹੀਂ ਜੀ, ਐਜੂਕੇਸ਼ਨ ਦਾ ਬਜਟ ਜਿਹੜਾ ਉਹ ਪਹਿਲੇ ਸਾਲ ਦੇ ਮੁਕਾਬਲੇ ਜਿਹੜਾ ਵਧਿਆਗਾ। ਹਾਂ, ਤੁਹਾਨੂੰ ਲੱਗਦਾ ਹੋਊਗਾ ਕਿ ਜਿਹੜੀਆਂ ਦੀਵਾਰਸ ਨੇ ਉਹਨਾਂ ਦਾ ਘਟ ਗਿਆ ਦੀਵਾਰ, ਕਿਉਂਕਿ ਪਿਛਲੇ ਸਾਲ ਅਸੀਂ ਇੰਨਾ ਉਹਨਾਂ ਦੀ ਬਜਟ ਰੱਖਿਆ ਸੀਗਾ। ਉਸ ਇਸ ਵਾਰ ਵੀ ਜਿਹੜਾ ਹਾਇਰ ਐਜੂਕੇਸ਼ਨ ਆ ਉਹਦੇ 'ਚ ਛੇ ਪਰਸੈਂਟ ਦਾ ਵਾਧਾ ਕੀਤਾ ਗਿਆ।
ਸਕੂਲ ਐਜੂਕੇਸ਼ਨ ਸਰ ਪਚਾਸੀ ਕਰੋੜ ਘਟਾਇਆ ਜੀ ਤੁਸੀਂ?
ਨਹੀਂ ਨਹੀਂ, ਛੇ ਪਰਸੈਂਟ ਦਾ ਕੀਤਾ ਗਿਆ।
ਘਟਾਇਆ ਜੀ, ਪਿਛਲੀ ਵਾਰੀ ਸਤਾਰਾਂ ਹਜ਼ਾਰ ਬਹੱਤਰ ਸੀਗਾ, ਹੁਣ ਸੋਲਾਂ ਹਜ਼ਾਰ ਨੌ ਸੌ ਸਤਾਸੀ।
ਆਰ ਸੌਰੀ, ਆਰ ਚ ਆਰ ਚ ਛੇ ਪਰਸੈਂਟ ਦਾ ਵਾਧਾ ਸੀ। ਹੁਣ ਅਸੀਂ ਉਹਦੇ ਚ ਜਿਹੜਾ ਹਾਇਰ ਐਜੂ ਸਕੂਲ ਐਂਡ ਸਕੂਲ ਤੇ ਹਾਇਰ ਐਜੂਕੇਸ਼ਨ ਚ ਗਿਆਰਾਂ ਪੁਆਇੰਟ ਪੰਜ ਫੀਸਦੀ ਦਾ ਵਾਧਾ ਹੈਗਾ। ਤੇ ਇਸੇ ਤਰ੍ਹਾਂ ਹੈਲਥ ਐਂਡ ਫੈਮਿਲੀ ਵੇਅਰ ਚ ਫੈਮਿਲੀ ਵੈਲਫੇਅਰ ਚ ਤਿੰਨ ਪੁਆਇੰਟ ਛੇ ਦਾ, ਸੋਸ਼ਲ ਵੈਲਫੇਅਰ ਐਂਡ ਜਸਟਿਸ ਛੇ ਪੁਆਇੰਟ ਤਿੰਨ ਦਾ, ਫੂਡ ਸਪਲਾਈ ਸਪਲਾਈ ਸੱਤ ਪੁਆਇੰਟ ਦਾ, EMPLOYMENT generation and training ਇੱਕ ਪੁਆਇੰਟ ਦਾ, ਇਹ ਇਸ ਇਨਫਰਾਸਟ੍ਰਕਚਰ ਚ ਸੋਲਾਂ ਪਰਸੈਂਟ ਤੋਂ ਉੱਪਰ ਦਾ ਵਾਧਾ ਕੀਤਾ ਗਿਆ। ਸੋ ਸਾਰੇ ਹੈੱਡ ਦੇ ਵਿੱਚ ਲਗਭਗ ਵਾਧੇ ਹੋਏ ਨੇਗੇ ਐਜ਼ ਪਰ ਲਾਸਟ ਜਿਹੜੇ ਈਅਰ ਦੇ ਵਿੱਚ।
ਚੀਮਾ ਸਾਹਿਬ, ਚੀਮਾ ਸਾਹਿਬ, ਰੈਵਨਿਊ ਲਗਾਤਾਰ ਤੁਸੀਂ ਕਹਿ ਰਹੇ ਹੋ ਵਧ ਰਿਹਾ ਹੈ, ਕਰਜ਼ਾ ਕਿਉਂ ਵਧ ਰਿਹਾ ਜੀ ਉਸ ਤੋਂ ਬਾਅਦ ਬੂਸਟ ਹੈ?
ਬਿਲਕੁਲ, ਜਿਹੜਾ ਪੁਰਾਣਾ ਕਰਜ਼ਾ ਪੁਰਾਣੀਆਂ ਸਰਕਾਰਾਂ ਨੇ ਲਿਆਗਾ, ਉਹਦੀ ਜਿਹੜੀ ਉਸ ਕਰਜ਼ੇ ਦੀ ਜਿਹੜੀ ਕਿਸ਼ਤ ਆ ਜਾਂ ਉਸ ਕਰਜ਼ੇ ਦਾ ਇੰਟਰਸਟ ਜਿਹੜਾ ਹੈਗਾ ਉਹ ਵੀ ਲਗਾਤਾਰ ਸਾਨੂੰ ਮੋੜਨਾ ਪੈ ਰਿਹਾ ਹੈਗਾ। ਸੋ ਪਿਛਲਾ ਜਿਹੜਾ ਅਪਰੋਕਸੀਮੇਟਲੀ ਜੇ ਮੈਂ ਗੱਲ ਕਰਾਂ ਤਾਂ ਤੀਹ ਹਜ਼ਾਰ ਤੀਹ ਹਜ਼ਾਰ ਤਿੰਨ ਸੌ ਸੱਤਰ ਕਰੋੜ ਤੋਂ ਉੱਪਰ ਪੁਰਾਣੇ ਕਰਜ਼ੇ ਦਾ ਇੰਟਰਸਟ ਵਿਆਜ ਵਿਆਜ ਜਿਹੜਾ ਉਹ ਮੋੜਿਆ ਗਿਆ। ਇਸੇ ਤਰੀਕੇ ਲਗਭਗ ਉਨੱਤੀ ਹਜ਼ਾਰ ਤੇਈ ਜਿਹੜੀ ਪ੍ਰਿੰਸੀਪਲ ਅਮਾਉਂਟ ਆ, ਪ੍ਰਿੰਸੀਪਲ ਰੀ ਉਹਦੀ ਰੀਪੇਮੈਂਟ ਕੀਤੀ ਆ, ਕਿਉਂਕਿ ਬਹੁਤ ਸਾਰੇ ਕੰਟੀਨਿਊ ਜਿਹੜਾ ਪ੍ਰੋਸੈਸ ਹੁੰਦਾ, ਇਹ ਨਹੀਂ ਹੁੰਦਾ ਕਿ ਤੁਸੀਂ ਆਰਬੀਆਈ ਦੀਆਂ ਕੋਈ ਕਿਸ਼ਤਾਂ ਰੋਕ ਲਓਗੇ। ਜਦੋਂ ਵੀ ਆਰਬੀਆਈ ਸਾਡਾ ਜਿੰਨਾ ਵੀ ਖਜ਼ਾਨੇ 'ਚ ਪੈਸਾ ਜਾਂਦਾਗਾ, ਆਰਬੀਆਈ ਆਪਦਾ ਜਿਹੜਾ ਬਣਦਾ ਹੁੰਦਾ ਹਿੱਸਾ, ਜਿੰਨਾ ਵੀ ਸਾਡਾ ਲੋਨ ਲਿਆ ਹੋਇਆ ਹੈਗਾ ਪੁਰਾਣੀਆਂ ਸਰਕਾਰਾਂ ਨੇ, ਪਹਿਲਾਂ ਉਹ ਕੱਟ ਕੇ ਹੀ ਸਾਨੂੰ ਵਾਪਸ ਦਿੰਦੀਆਂ ਨੇ ਕਿ ਤੁਹਾਡਾ ਭਾਈ ਆ ਸੌ ਰੁਪਏ ਆਇਆ ਸੀਗਾ, ਇਹਦੇ ਚੋਂ ਪੱਚੀ ਰੁਪਏ ਤੁਹਾਡੇ ਕੱਟ ਲਏ ਗਏ ਤਾਂ ਤੁਹਾਡੇ ਪਚੱਤਰ ਬਣਦੇ ਨੇ, ਤਾਂ ਤੁਹਾਨੂੰ ਜਿਹੜਾ ਉਹ ਵਾਪਸ ਆ ਜਾਂਦਾ ਹੈਗਾ। ਇਸੇ ਤਰ੍ਹਾਂ ਜਿਹੜੀਆਂ ਪੈਂਡਿੰਗ ਲਾਇਬਿਲਿਟੀ ਸੀਗੀਆਂ, ਜਿਵੇਂ ਪੈਂਡਿੰਗ ਲਾਇਬਿਲਿਟੀ ਜਿਹੜੀਆਂ ਪੁਰਾਣੀ ਸਰਕਾਰ ਦੀਆਂ ਤੁਸੀਂ ਕਹਿ ਰਹੇ ਹੋ ਕਿ ਉਦੋਂ ਘਟ ਗਿਆ ਕਰਜ਼ਾ ਹੋਇਆ, ਉਹਦੇ ਛੇ ਹਜ਼ਾਰ ਦੋ ਸੌ ਉਣਾਸੀ ਕਰੋੜ ਰੁਪਏ ਛੇ ਹਜ਼ਾਰ ਦੋ ਸੌ ਉਨਾਸੀ ਕਰੋੜ ਰੁਪਏ ਪੁਰਾਣੀਆਂ ਲਾਇਬਿਲਟੀ ਜਿਹ 'ਚ ਪੀਐਸਆਈ ਡੀਸੀ ਦੇ, ਪਨਸਪ ਦੇ, ਪੂਡਾ ਦੇ, ਪੀਐਸਏ ਡੀਵੀਆਈ ਦੇ, ਪੰਜਾਬ ਐਗਰੋ ਦੇ, ਪਾਵਰ ਸਬਸਿਡੀ ਦੇ, ਇਹ ਸਾਰੇ ਪੈਸੇ ਅਸੀਂ ਜਿਹੜੇ ਨੇਗੇ ਉਹ ਰੀਪੇ ਕੀਤੇ ਨੇ, ਵਾਪਸ ਕੀਤੇ ਨੇਗੇ।